ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਵੱਡੇ ਘੱਲੂਘਾਰੇ ਦਾ ਦਿਨ ਹੈ ਜੀ, ਜਿੱਥੇ ਆਪਣਾ ਵਿਰਸਾ ਇਤਿਹਾਸ ਬਹੁਤ ਹੀ ਸ਼ਾਨਦਾਰ ਹੈ, ਉੱਥੇ ਬਹੁਤ ਦਰਦਨਾਕ ਵੀ ਹੈ। ਆਪਣੇ ਇਤਿਹਾਸ ਦੇ ਸਭ ਤੋਂ ਵੱਡੇ ਮਾਰੂ ਵੱਡੇ ਘੱਲੂਘਾਰੇ ਦਾ ਸਾਹਮਣਾ ਅੱਜ ਦੇ ਦਿਨ ਇਸ ਕੌਮ ਨੇ ਕੀਤਾ, ਜੋ ਹੰਕਾਰੀ ਲੁਟੇਰੇ ਹਮਲਾਵਰ ਅਹਿਮਦ ਸ਼ਾਹ ਅਬਦਾਲੀ ਕਾਰਨ ਆਪਣੇ ਤੇ ਥੋਪਿਆ ਗਿਆ ਸੀ। ਜਿੱਥੇ ਇਹ ਘੱਲੂਘਾਰਾ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਖੂਨੀ ਸਾਕਾ ਹੈ, ਉੱਥੇ ਹੀ ਇਹ ਯੁੱਧ ਆਪਣੇ ਬੇਖੌਫ ਅਟੁੱਟ ਹੌਸਲਿਆਂ ਦਾ ਗਵਾਹ ਬਣ ਕੇ ਸਵੈਮਾਨ ਤੇ ਨਵਾਂ ਸਬਕ ਅਣਖ ਚੜ੍ਹਦੀ ਕਲਾ ਵੀ ਸਿਖਾ ਰਿਹਾ ਹੈ। ਇਹ ਸਾਕਾ ਦੁਨੀਆ ਦੇ ਇਤਿਹਾਸ ਨੂੰ, ਖਾਸ ਤੌਰ ਤੇ ਹਿੰਦੁਸਤਾਨ ਦੇ ਇਤਿਹਾਸ ਨੂੰ ਇਹ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਇਸ ਦੇਸ਼ ਦੀ ਇੱਜ਼ਤ ਆਬਰੂ ਦੀ ਰੱਖਿਆ ਦਾ ਮੁੱਲ ਸਿੱਖ ਕੌਮ ਨੇ ਆਪਣੇ ਲਹੂ ਦਾ ਦਰਿਆ ਵਹਾ ਕੇ ਤਾਰਿਆ ਸੀ। ਇਹ ਉਹ ਦਿਨ ਸੀ ਜਿਸ ਦਿਨ ਤਕਰੀਬਨ 35,000 ਸਿੱਖਾਂ ਨੂੰ, ਉਸ ਸਮੇਂ ਦੀ ਮੌਜੂਦਾ ਅੱਧੀ ਕੌਮ ਨੂੰ ਅਬਦਾਲੀ ਨੇ ਇੱਕੋ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ ਸੀ। ਇਸ ਸਾਕੇ ਨੂੰ ਸਮਝਣ ਵਾਸਤੇ ਆਪਾਂ ਨੂੰ ਉਸ ਸਮੇਂ ਦੇ ਹਾਲਾਤਾਂ ਨੂੰ ਸਮਝਣਾ ਪਵੇਗਾ। ਗੁਰੂ ਮਹਾਰਾਜ ਸਾਹਿਬ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲੀ ਵਾਰੀ ਸਿੱਖ ਰਾਜ ਕਾਇਮ ਕੀਤਾ, ਪਰ ਉਸ ਦੀ ਲਾਸਾਨੀ ਸ਼ਹਾਦਤ ਤੋਂ ਬਾਅਦ punjab ਦੇ ਵਿੱਚ ਜ਼ੁਲਮਾਂ ਦੀ ਐਸੀ ਹਨੇਰੀ ਝੁੱਲੀ ਜਿਸ ਦਾ ਸਾਹਮਣਾ ਗੁਰੂ ਮਹਾਰਾਜ ਸਾਹਿਬ ਜੀ ਦੇ ਖਾਲਸੇ ਨੇ ਡਟ ਕੇ ਕੀਤਾ। ਇਸ ਦੌਰਾਨ ਕਈ ਵਾਰੀ ਸਿੱਖ ਧਰਮ ਨੂੰ ਗੈਰ ਕਾਨੂੰਨੀ ਕਰਾਰ ਵੀ ਦਿੱਤਾ ਗਿਆ। ਸਰਕਾਰੀ ਹੁਕਮਨਾਮੇ ਜਾਰੀ ਹੋ ਗਏ ਕਿ ਜਿੱਥੇ ਵੀ ਕੋਈ ਸਿੱਖ ਨਜ਼ਰ ਆਉਂਦਾ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਸਿੱਖਾਂ ਦੇ ਘਰ ਘਾਟ, ਖੇਤ, ਹੋਰ ਜ਼ਮੀਨ ਜਾਇਦਾਦ ਸਭ ਜ਼ਬਤ ਕਰ ਲਈ ਜਾਵੇ। ਬਹੁਤ ਹੀ ਜ਼ਿਆਦਾ ਇਹ ਮੁਸ਼ਕਲਾਂ ਭਰਿਆ ਦੌਰ ਸੀ। 18ਵੀਂ ਸਦੀ ਦੇ ਪਹਿਲੇ 40-50 ਸਾਲ ਤਾਂ ਇਸੇ ਹਾਲਤ ਦੇ ਵਿੱਚ ਗੁਜ਼ਰੇ। ਸਿੱਖਾਂ ਨੇ ਆਪਣੇ ਸਿਦਕ ਨੂੰ ਬਚਾਉਣ ਵਾਸਤੇ ਘਰ-ਬਾਰ ਤਿਆਗ ਦਿੱਤੇ, ਜੰਗਲਾਂ, ਪਹਾੜਾਂ, ਮਾਰੂਥਲਾਂ ਵਿੱਚ ਸ਼ਰਨ ਲਈ। ਇੱਕ ਪਾਸੇ ਤਾਂ ਖਾਲਸਾ ਜੰਗਲਾਂ ਵਿੱਚ ਕਿਸੇ ਤਰ੍ਹਾਂ ਦਿਨ ਕੱਢ ਰਿਹਾ ਸੀ, ਦੂਜੇ ਪਾਸੇ ਇਹਨਾਂ ਦੇ ਸਿਰਾਂ ਦੇ ਮੁੱਲ ਪੈਣ ਲੱਗ ਪਏ। ਜ਼ਮੀਨ ਜਾਇਦਾਦ ਜ਼ਬਤ ਹੋਣ ਕਾਰਨ ਮਜਬੂਰਨ ਸਿੱਖਾਂ ਨੂੰ ਆਪਣੇ ਪਰਿਵਾਰਾਂ ਨੂੰ ਵੀ ਨਾਲ ਹੀ ਰੱਖਣਾ ਪਿਆ। ਗਸ਼ਤੀ ਫੌਜਾਂ ਚੱਪੇ ਚੱਪੇ ਤੇ ਖਾਲਸੇ ਦਾ ਖੁਰਾ ਖੋਜ ਲੱਭਦੀਆਂ ਫਿਰਦੀਆਂ ਰਹਿੰਦੀਆਂ। ਪੱਤਾ ਪੱਤਾ ਹੀ ਸਿੱਖਾਂ ਦਾ ਵੈਰੀ ਹੋ ਗਿਆ ਸੀ। ਸਿੰਘਾਂ ਨੇ ਵੀ ਆਪਣੇ ਆਪ ਨੂੰ ਛੋਟੇ-ਛੋਟੇ ਦਲਾਂ ਦੇ ਵਿੱਚ ਵੰਡ ਲਿਆ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਖਿੱਲਰ ਗਏ। ਕਈਆਂ ਨੇ ਬੀਕਾਨੇਰ ਦੇ ਮਾਰੂਥਲਾਂ ਦਾ ਰੁਖ ਕਰ ਲਿਆ, ਕਈ ਸ਼ਿਵਾਲਿਕ ਦੇ ਪਹਾੜੀ ਇਲਾਕਿਆਂ ਦੇ ਵਿੱਚ ਚਲੇ ਗਏ। ਫਿਰ ਵੀ ਸਭ ਤੋਂ ਵੱਡੀ ਤਾਦਾਦ ਇਸ ਕੌਮ ਦੀ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਲਾਹੌਰ ਤੇ ਕਾਹਨੂੰਵਾਨ ਦੇ ਜੰਗਲਾਂ ਦੇ ਵਿੱਚ ਛੁਪ ਗਈ। ਇਹ ਉਸ ਸਮੇਂ ਬਹੁਤ ਸੰਘਣਾ ਕੰਡਿਆਲਾ ਇਲਾਕਾ ਸੀ, ਜਿੱਥੇ ਆਮ ਬੰਦਾ ਦਿਨ ਦੇ ਉਜਾਲੇ ਦੇ ਵਿੱਚ ਵੀ ਪੈਰ ਰੱਖਣਾ ਮੁਨਾਸਿਬ ਨਹੀਂ ਸਮਝਦਾ ਸੀ, ਜਿੱਥੇ ਚੰਗੇ ਤੋਂ ਚੰਗੇ ਜਰਨੈਲ ਵੀ ਅੰਦਰ ਵੜਨ ਤੋਂ ਕਤਰਾਉਂਦੇ ਸਨ। ਉਹੀ ਕਾਹਨੂੰਵਾਨ ਦੇ ਜੰਗਲ ਸਾਲਾਂ ਬੱਧੀ ਸਿੰਘਾਂ ਦੀ ਪਨਾਹ ਗਾਹ ਬਣੇ ਰਹੇ ਸਨ।
ਸਿੱਖ ਸਭ ਕੁਛ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਅੱਗੇ ਸਿਰ ਝੁਕਾ ਕੇ ਸਹਾਰਦੇ ਰਹੇ, ਪਰ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਵੀ ਕਦੇ ਇਹਨਾਂ ਨੇ ਆਪਣੇ ਫਰਜ਼ ਨੂੰ ਨਹੀਂ ਤਿਆਗਿਆ। ਆਪ ਜ਼ੁਲਮ ਦਾ ਸ਼ਿਕਾਰ ਹੋਣ ਦੇ ਬਾਵਜੂਦ ਵੀ ਹੋਰ ਮਜ਼ਲੂਮਾਂ ਦੀ ਰਾਖੀ ਵਾਸਤੇ ਖਾਲਸਾ ਦਲ ਹਮੇਸ਼ਾ ਤਿਆਰ ਰਿਹਾ ਕਰਦਾ ਸੀ। ਇਸੇ ਤਰ੍ਹਾਂ ਨਾਦਰ ਸ਼ਾਹ ਦੇ ਹਮਲੇ ਸਮੇਂ ਸਿੰਘਾਂ ਨੇ ਆਪਣੀਆਂ ਜਾਨਾਂ ਤੇ ਖੇਡ ਕੇ ਸੈਂਕੜੇ ਅਬਲਾਵਾਂ ਨੂੰ ਛੁਡਾਇਆ ਸੀ, ਹਿੰਦੁਸਤਾਨ ਦੀ ਪੱਤ ਰੱਖੀ ਸੀ, ਕਿਉਂਕਿ ਇੱਥੋਂ ਦੀਆਂ ਬਹੂ ਬੇਟੀਆਂ ਨੂੰ ਬੰਨ੍ਹ ਕੇ ਲੈ ਜਾਇਆ ਕਰਦੇ ਸੀ ਜਰਵਾੜੇ। ਨਾਦਰ ਸ਼ਾਹ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਦਾ ਹਾਕਮ ਬਣਿਆ। ਹਿੰਦੁਸਤਾਨ ਦੀ ਧਨ ਦੌਲਤ ਤੇ ਰੂਪ ਸਦਾ ਹੀ ਉਸ ਨੂੰ ਆਪਣੇ ਵੱਲ ਖਿੱਚਦੇ ਰਹੇ। ਇਸ ਨੂੰ ਹਾਸਲ ਕਰਨ ਲਈ ਅਬਦਾਲੀ ਨੇ 1748 ਈਸਵੀ ਤੋਂ ਲੈ ਕੇ 1761 ਈਸਵੀ ਤੱਕ ਇਸ ਦੇਸ਼ 'ਤੇ 5 ਹਮਲੇ ਕੀਤੇ। punjab ਕਿਉਂਕਿ ਬਿਲਕੁਲ ਸਰਹੱਦੀ ਰਾਜ ਹੈ ਤੇ ਦੂਜੇ ਪਾਸੇ ਇਹ ਦੌਲਤ ਨਾਲ, ਰੰਗ ਰੂਪ ਨਾਲ ਮਾਲਾ ਮਾਲ ਹੈ, ਇਸ ਕਰਕੇ punjab ਨੂੰ ਉਸਨੇ ਆਪਣਾ ਖਾਸ ਨਿਸ਼ਾਨਾ ਬਣਾਇਆ। ਦੇਸ਼ ਦੇ ਵਿੱਚ ਆਪਸੀ ਫੁੱਟ ਸਿਰ ਚੜ੍ਹ ਕੇ ਬੋਲ ਰਹੀ ਸੀ। ਆਪਣੇ ਦੇਸ਼ ਨੂੰ ਤਾਂ ਮਾਰਿਆ ਹੀ ਫੁੱਟ ਨੇ ਹੈ ਸ਼ੁਰੂ ਤੋਂ। ਭਰਤਪੁਰ ਦੇ ਰਾਜਪੂਤ ਰਾਜੇ ਸੂਰਜਮੱਲ ਵਾਸਤੇ ਮਰਹੱਟਿਆਂ ਨੂੰ ਟੈਕਸ ਦੇਣ ਦੀ ਗੱਲ ਨਾਗਵਾਰ ਸੀ। ਸਭ ਤੋਂ ਵੱਧ ਖਿਲਾਫਤ ਕੀਤੀ ਰੋਹਿਲਖੰਡ ਦੇ ਰਾਜੇ ਨਜੀਬ ਖਾਂ ਨੇ, ਕਿਉਂਕਿ ਮਰਹੱਟਿਆਂ ਨੇ ਵੀ ਆਪਣਾ ਕਬਜ਼ਾ ਜਮਾ ਲਿਆ ਸੀ ਨਾ ਉਸ ਵੇਲੇ। ਤੇ ਫਿਰ ਮਰਹੱਟੇ ਜੋ ਟੈਕਸ ਲੈਂਦੇ ਸੀ ਉਹ ਚਲੋ ਜੇ ਟੈਕਸ ਲੈਂਦੇ ਸੀ ਤਾਂ ਫਿਰ ਲੋਕਾਂ ਨੂੰ ਸੁਰੱਖਿਆ ਵੀ ਦੇ ਰਹੇ ਸਨ, ਪਰ ਇਸ ਦੇਸ਼ ਦੇ ਵਿੱਚ ਜੈਚੰਦ ਵਰਗੇ ਗੱਦਾਰਾਂ ਦੀ ਵੀ ਘਾਟ ਨਹੀਂ ਹੈ। ਨਜੀਬ ਖਾਂ ਵੀ ਇੱਕ ਇਹੋ ਜਿਹੇ ਗੱਦਾਰਾਂ ਦੇ ਵਿੱਚੋਂ ਸੀ। ਉਸਨੇ ਮਰਹੱਟਿਆਂ ਦੇ ਖਿਲਾਫ ਚੜ੍ਹ ਆਉਣ ਦਾ ਅਬਦਾਲੀ ਨੂੰ ਸੁਨੇਹਾ ਭੇਜ ਦਿੱਤਾ। ਸੰਨ 1761 ਵਿੱਚ ਪਾਣੀਪਤ ਦੇ ਮੈਦਾਨ ਵਿੱਚ ਅਬਦਾਲੀ ਤੇ ਮਰਹੱਟਿਆਂ ਦੇ ਵਿੱਚ ਜ਼ਬਰਦਸਤ ਜੰਗ ਹੋਈ ਤੇ ਆਪਾਂ ਸਕੂਲਾਂ 'ਚ ਪੜ੍ਹਦੇ ਵੀ ਹੁੰਦੇ ਸੀ ਕਿ ਪਾਣੀਪਤ ਦੀਆਂ ਲੜਾਈਆਂ। ਇਸ ਲੜਾਈ ਵਿੱਚ ਮਰਹੱਟਿਆਂ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਹਨਾਂ ਦਾ ਸੈਨਾਪਤੀ ਸਦਾ ਸ਼ਿਵ ਰਾਓ ਭਾਊ ਮਾਰਿਆ ਗਿਆ। ਇਹ ਅਬਦਾਲੀ ਦਾ ਪੰਜਵਾਂ ਹਮਲਾ ਸੀ ਜੋ ਸਿਰਫ ਮਰਹੱਟਿਆਂ ਦੇ ਹੀ ਵਿਰੁੱਧ ਸੀ। ਸਿੱਖਾਂ ਦਾ ਤਾਂ ਇਸ ਯੁੱਧ ਨਾਲ ਕੋਈ ਸਿੱਧਾ ਸੰਬੰਧ ਹੀ ਨਹੀਂ ਸੀ। ਮਰਹੱਟਿਆਂ ਦੀ ਹਾਰ ਤੋਂ ਬਾਅਦ 3-4 ਮਹੀਨੇ ਇੱਥੇ ਰਹਿ ਕੇ ਅਬਦਾਲੀ ਨੇ ਖੂਬ ਲੁੱਟਮਾਰ ਕੀਤੀ ਤੇ ਅੱਗੇ ਯੂਪੀ ਤੱਕ ਦੇ ਇਲਾਕੇ ਨੂੰ ਜਿੱਤ ਲਿਆ। 20 ਮਾਰਚ 1761 ਨੂੰ ਅਬਦਾਲੀ ਨੇ ਦਿੱਲੀ ਜਾ ਕੇ ਡੇਰਾ ਲਾ ਲਿਆ। ਇਸ ਵਾਰੀ ਉਸਨੇ ਬਹੁਤ ਸਾਰੇ ਆਪਣੇ ਨੌਜਵਾਨਾਂ ਨੂੰ, ਲੜਕੀਆਂ ਲੜਕਿਆਂ ਨੂੰ ਕੈਦ ਕਰ ਲਿਆ, ਜਿਨ੍ਹਾਂ ਦੇ ਵਿੱਚ 2200 ਤਾਂ ਆਪਣੀਆਂ ਬੇਟੀਆਂ ਸੀ ਇੱਥੋਂ ਦੀਆਂ, ਹਿੰਦੁਸਤਾਨ ਦੀਆਂ, ਤੇ ਕੁਛ ਕੁਆਰੀਆਂ ਤੇ ਕੁਛ ਨਵਵਿਆਹੀਆਂ ਹਿੰਦੂ ਲੜਕੀਆਂ ਸਨ। ਤੇ ਇਹਨਾਂ ਅਬਲਾਵਾਂ ਦੀਆਂ ਚੀਕਾਂ ਤੇ ਤਰਲੇ ਕਿਸੇ ਨੇ ਵੀ ਨਹੀਂ ਸੁਣੇ। ਉਸ ਸਮੇਂ ਜੇ ਮਰਹੱਟਿਆਂ ਨੂੰ ਭਾਵੇਂ ਹਾਰ ਹੀ ਹੱਥ ਲੱਗੀ, ਪਰ ਉਹਨਾਂ ਨੇ ਸਿਰ ਝੁਕਾਉਣ ਦੀ ਥਾਂ ਸਿਰ ਉੱਚਾ ਕਰਕੇ ਮੁਕਾਬਲਾ ਕਰਨ ਦੀ ਹਿੰਮਤ ਤਾਂ ਕੀਤੀ, ਪਰ ਬਾਕੀ ਸਾਰਾ ਦੇਸ਼ ਕੀ ਕਰ ਰਿਹਾ ਸੀ ਉਸ ਸਮੇਂ? ਕਿਉਂ ਕਿਸੇ ਹੋਰ ਨੇ ਇਹਨਾਂ ਮਾਸੂਮਾਂ ਦੇ ਤਰਲਿਆਂ ਨੂੰ ਨਹੀਂ ਸੁਣਿਆ? ਸਾਰੇ ਸਿਰਫ ਆਪਣੇ ਆਪ ਨੂੰ ਬਚਾਉਣ ਵਿੱਚ ਹੀ ਤੇ ਅਬਦਾਲੀ ਨੂੰ ਖੁਸ਼ ਕਰਨ ਵਿੱਚ ਹੀ ਲੱਗੇ ਹੋਏ ਸਨ। ਜਦ ਕਿਸੇ ਪਾਸਿਓਂ ਕੋਈ ਮਦਦ ਨਾ ਮਿਲੀ ਤਾਂ 10 ਅਪ੍ਰੈਲ 1761 ਨੂੰ ਵਿਸਾਖੀ ਦੇ ਮੌਕੇ ਤੇ ਹਿੰਦੂਆਂ ਦੇ ਮੁਖੀਆਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਕੇ ਖਾਲਸੇ ਦੀ ਸ਼ਰਨ ਵਿੱਚ ਆ ਕੇ ਬੇਨਤੀ ਕੀਤੀ। ਵਿਸਾਖੀ ਦਾ ਦੀਵਾਨ ਲੱਗਿਆ ਹੋਇਆ ਸੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਸ ਸਮੇਂ ਦਲ ਖਾਲਸੇ ਦੇ ਸਰਦਾਰ ਸਨ। ਉਹਨਾਂ ਨੇ ਇਸ ਬਿਪਤਾ ਨੂੰ ਪੂਰੀ ਤਰ੍ਹਾਂ ਨਾਲ ਸਮਝਦਿਆਂ ਹੋਇਆਂ ਮਦਦ ਕਰਨ ਦਾ ਫੈਸਲਾ ਲਿਆ। ਇਸ ਲਈ ਕੁਝ ਚੋਣਵੇਂ ਸਿੰਘ ਸਰਦਾਰਾਂ ਨੂੰ ਲੈ ਕੇ ਸਰਦਾਰ ਜੱਸਾ ਸਿੰਘ ਜੀ ਗੋਇੰਦਵਾਲ ਸਾਹਿਬ ਦੇ ਨੇੜੇ ਬਿਆਸ ਦੇ ਪੱਤਣ ਤੇ ਜਾ ਪੁੱਜੇ। ਜਦੋਂ ਅਬਦਾਲੀ ਦਾ ਲਸ਼ਕਰ ਬਿਆਸ ਦਰਿਆ ਪਾਰ ਕਰ ਰਿਹਾ ਸੀ ਤਾਂ ਸਿੰਘ ਅਚਨਚੇਤ ਹੀ ਉਸ ਤੇ ਜਾ ਪਏ ਤੇ ਸਾਰੀਆਂ ਲੜਕੀਆਂ ਛੁਡਾ ਲਈਆਂ। ਜਥੇਦਾਰ ਸਾਹਿਬ ਨੇ ਇਹਨਾਂ ਕੁੜੀਆਂ ਦੀ ਪੂਰੀ ਹਿਫਾਜ਼ਤ ਕੀਤੀ, ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ। ਜਿਨ੍ਹਾਂ ਕੁੜੀਆਂ ਨੂੰ ਉਹਨਾਂ ਦੇ ਪਰਿਵਾਰਾਂ ਨੇ ਸਵੀਕਾਰ ਨਹੀਂ ਕੀਤਾ, ਉਹਨਾਂ ਨੇ ਵਹੀਰਾਂ ਵਿੱਚ ਰਹਿ ਕੇ ਆਪਣੇ ਦਲੇਰ ਸਿੰਘ ਭਰਾਵਾਂ ਦੀ ਸੇਵਾ ਕਰਨ ਦਾ ਫੈਸਲਾ ਲੈ ਲਿਆ ਤੇ ਅੰਮ੍ਰਿਤ ਪਾਨ ਕਰਕੇ sikhi ਨੂੰ ਬੜੇ ਫਖਰ ਨਾਲ ਅਪਣਾਇਆ। ਭਾਵੇਂ ਅਬਦਾਲੀ ਤਾਂ ਕੁਝ ਉਹਦਾ ਮਾਲੀ ਨੁਕਸਾਨ ਤਾਂ ਨਹੀਂ ਸੀ ਖਾਸ ਹੋਇਆ, ਪਰ ਫਿਰ ਵੀ ਕੁੜੀਆਂ ਤੇ ਗੁਲਾਮਾਂ ਨੂੰ ਛੁਡਾਇਆ ਜਾਣਾ ਉਹਦੇ ਲਈ ਬੜੀ ਵੱਡੀ ਸੱਟ ਸੀ ਤੇ ਬੜੀ ਬੇਇੱਜ਼ਤੀ ਵਾਲੀ ਗੱਲ ਸੀ ਉਹਦੇ ਵਾਸਤੇ। ਇਸ ਕਰਕੇ ਉਹਦਾ ਮਨ ਕ੍ਰੋਧ ਨਾਲ ਭਰ ਗਿਆ। ਕਾਬਲ ਮੁੜਦਾ ਹੋਇਆ ਉਹ ਆਪਣੇ ਸੂਹੀਏ punjab ਵਿੱਚ ਛੱਡ ਗਿਆ ਤੇ ਉਹਨੇ ਆਪਣੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਅਚਨਚੇਤ ਹਮਲਾ ਕੀ ਹੁੰਦਾ ਹੈ, ਇਹ ਮੈਂ ਹੁਣ ਸਿੱਖਾਂ ਨੂੰ ਦਿਖਾਊਂਗਾ। ਜਿਵੇਂ ਕਿ ਆਪਾਂ ਦੇਖਿਆ ਕਿ ਗਦਾਰੀ ਤਾਂ ਆਪਣੇ ਦੇਸ਼ ਦੀ ਰਗ ਰਗ ਵਿੱਚ ਫੈਲ ਚੁੱਕੀ ਸੀ। ਜੰਡਿਆਲੇ ਦਾ ਮਹੰਤ ਆਕੁਲ ਦਾਸ ਆਪਣੇ ਹੀ ਕੌਮ ਦੀਆਂ ਧੀਆਂ ਭੈਣਾਂ ਦੀ ਰਾਖੀ ਕਰਨ ਵਾਲੇ ਸਿੱਖਾਂ ਖਿਲਾਫ ਅਬਦਾਲੀ ਨੂੰ ਸੂਹਾਂ ਦਿੰਦਾ ਰਿਹਾ। ਉਸੇ ਸਾਲ 27 ਅਕਤੂਬਰ 1761 ਨੂੰ ਬੰਦੀ ਛੋੜ ਦਿਵਸ ਦੇ ਇਕੱਠ ਦੇ ਵਿੱਚ ਖਾਲਸੇ ਨੇ ਆਪਣੇ ਵਿਰੋਧੀਆਂ ਬਾਰੇ ਠੋਸ ਰਣਨੀਤੀ ਬਣਾਈ ਤੇ ਨਾਲ ਹੀ ਆਕੁਲ ਦਾਸ ਨੂੰ ਵੀ ਦਰਬਾਰ ਖਾਲਸਾ ਵਿੱਚ ਪੇਸ਼ ਹੋਣ ਦਾ ਹੁਕਮ ਦਿੱਤਾ, ਪਰ ਉਹਨੇ ਪੇਸ਼ ਹੋਣ ਦੀ ਥਾਂ ਤੇ ਅਬਦਾਲੀ ਨੂੰ ਸਿੱਖਾਂ ਤੇ ਚੜ੍ਹ ਆਉਣ ਦਾ ਸੱਦਾ ਭੇਜ ਦਿੱਤਾ ਤੇ ਆਪ ਵੀ ਉਹ ਇਸੇ ਮੌਕੇ ਦੀ ਤਲਾਸ਼ ਦੇ ਵਿੱਚ ਸੀ। ਉਸ ਨੇ ਸੁਨੇਹੇ ਤੇ ਅਮਲ ਕੀਤਾ ਤੇ ਹਿੰਦੁਸਤਾਨ ਤੇ ਆਪਣਾ 6ਵਾਂ ਹਮਲਾ ਕਰ ਦਿੱਤਾ, ਜੋ ਨਿਰੋਲ ਸਿੱਖਾਂ ਦੇ ਵਿਰੁੱਧ ਸੀ। ਖਾਲਸੇ ਨੂੰ ਵੀ ਇਹਦੀ ਭਿਣਕ ਤਾਂ ਲੱਗ ਚੁੱਕੀ ਸੀ ਤੇ ਸਿੱਖਾਂ ਨੇ ਪਹਿਲਾਂ ਆਪਣੇ ਪਰਿਵਾਰਾਂ ਨੂੰ ਸਤਲੁਜ ਪਾਰ ਲਿਜਾ ਕੇ ਸੁਰੱਖਿਅਤ ਕਰਨ ਦਾ ਫੈਸਲਾ ਕੀਤਾ, ਕਿਉਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਵਹੀਰ ਦੇ ਵਿੱਚ ਬੀਬੀਆਂ ਸੀ, ਬੱਚੇ ਸੀ, ਬਜ਼ੁਰਗ ਸੀ ਤੇ ਇਹਨਾਂ ਨੇ ਸੋਚਿਆ ਕਿ ਅਸੀਂ ਇਹਨਾਂ ਨੂੰ ਪਹਿਲਾਂ ਸੇਫ ਥਾਂ ਤੇ ਪਹੁੰਚਾ ਦਈਏ, ਫਿਰ ਆ ਕੇ ਲੜਾਈ ਲਈ ਤਿਆਰ ਹੁੰਦੇ ਹਾਂ। 3 ਫਰਵਰੀ 1762 ਨੂੰ ਅਬਦਾਲੀ ਦਾ ਲਸ਼ਕਰ ਲਾਹੌਰ ਪਹੁੰਚ ਗਿਆ।
ਸਿੱਖਾਂ ਨੇ ਹਾਲਾਤ ਮੁਤਾਬਕ ਅੰਦਾਜ਼ਾ ਲਾਇਆ ਕਿ ਤਕਰੀਬਨ 10 ਦਿਨਾਂ ਤੱਕ ਇੱਥੇ ਅਬਦਾਲੀ ਪਹੁੰਚ ਸਕੂਗਾ, ਕਿਉਂਕਿ ਘੋੜਿਆਂ 'ਤੇ ਆਉਣਾ ਸੀ ਤੇ ਬੜਾ ਲੰਬਾ ਸਫ਼ਰ ਸੀ। ਇਹੀ ਅੰਦਾਜ਼ਾ ਬਸ ਸਭ ਤੋਂ ਵੱਧ ਘਾਤਕ ਸਾਬਤ ਹੋ ਗਿਆ। ਇਹ ਬਹੁਤ ਹੀ ਹੈਰਾਨ ਕਰਨ ਦੇਣ ਵਾਲੀ ਗੱਲ ਸੀ ਕਿ ਅਬਦਾਲੀ ਤੇ ਉਹਦੀ ਇੰਨੀ ਵੱਡੀ ਫੌਜ ਨੇ ਸਾਹ ਹੀ ਨਹੀਂ ਲਿਆ। 2 ਦਿਨਾਂ ਦੇ ਵਿੱਚ ਵਿੱਚ ਹੀ ਉਹ ਸਾਰੇ ਚੜ੍ਹੇ ਚੜ੍ਹਾਏ ਲਾਹੌਰ ਤੋਂ ਮਲੇਰਕੋਟਲੇ ਤੱਕ ਦਾ ਸਫ਼ਰ ਇੰਨੀ ਫੁਰਤੀ ਨਾਲ ਤੈਅ ਕਰ ਗਏ ਕਿ 5 ਫਰਵਰੀ 1762 ਨੂੰ ਮਲੇਰਕੋਟਲੇ ਦੇ ਨੇੜੇ ਸਿੱਖ ਇਕੱਠੇ ਹੋਏ ਹੋਏ ਸੀ। ਆਪਾਂ ਨੂੰ ਬਾਬਾ ਜੀ ਲੈ ਕੇ ਗਏ ਸੀ ਉੱਥੇ ਕੁੱਪਰਹੀੜਾ ਦੇ ਥਾਂ ਦੇ ਉੱਤੇ, ਜਿੱਥੇ ਖਾਲਸੇ ਨੇ ਡੇਰਾ ਲਾਇਆ ਹੋਇਆ ਸੀ, ਕਿਉਂਕਿ ਨਾਲ ਪਾਣੀ ਵਗਦਾ ਸੀ। ਤੇ ਸਵੇਰ ਸਵੇਰ ਦਾ ਹੀ ਸਮਾਂ ਸੀ, ਉਹਨਾਂ ਨੇ ਕੋਈ ਤਿਆਰੀ ਵੀ ਨਹੀਂ ਸੀ ਕੀਤੀ ਹੋਈ, ਇੰਨਾ ਉਮੀਦ ਹੀ ਨਹੀਂ ਸੀ ਕਿ ਇੱਕਦਮ ਅਬਦਾਲੀ ਆ ਪਊਗਾ। 5 ਫਰਵਰੀ ਨੂੰ 1762 ਨੂੰ ਇਹਨਾਂ ਨੇ ਆ ਕੇ ਇੱਕਦਮ ਹੀ ਅਟੈਕ ਕਰ ਦਿੱਤਾ ਅਬਦਾਲੀ ਦੀਆਂ ਫੌਜਾਂ ਨੇ। ਇਹ ਹਮਲਾ ਕਿਉਂਕਿ ਤੜਕੇ ਤੜਕੇ ਅਚਨਚੇਤ ਹੋਇਆ ਸੀ, ਇਸ ਲਈ ਸਿੱਖਾਂ ਨੂੰ ਕੋਈ ਵਿਉਂਤ ਬਣਾਉਣ ਦਾ ਸਮਾਂ ਨਾ ਮਿਲਿਆ। ਕੋਈ ਹਾਲੇ ਇਸ਼ਨਾਨ ਕਰਨ ਲੱਗਿਆ ਸੀ, ਕੋਈ ਪਾਠ ਕਰ ਰਿਹਾ ਸੀ, ਕੋਈ ਘੋੜਿਆਂ ਨੂੰ ਘਾਹ ਪੱਠੇ ਪਾ ਰਿਹਾ ਸੀ, ਕਿਉਂਕਿ ਅੰਮ੍ਰਿਤ ਵੇਲਾ ਸੀ ਨਾ, ਸਾਰੇ ਬੰਦਗੀ ਵਿੱਚ ਹੀ ਤਕਰੀਬਨ ਜੁੜੇ ਹੋਏ ਸੀ, ਸਾਰੇ ਕੰਮ ਵਿੱਚ ਹੀ ਛੱਡ ਦਿੱਤੇ ਗਏ। ਭਾਵੇਂ ਹਮਲਾ ਅਚਨਚੇਤ ਹੋਇਆ ਸੀ, ਪਰ ਸਿੱਖਾਂ ਨੇ ਮੈਦਾਨ ਛੱਡਣ ਦੀ ਥਾਂ ਤੇ ਮੁਕਾਬਲੇ ਦੀ ਠਾਣੀ। ਪਹਿਲੇ ਹੀ ਹਮਲੇ ਵਿੱਚ ਸੈਂਕੜੇ ਸਿੱਖ ਸ਼ਹੀਦ ਹੋ ਗਏ, ਕਿਉਂਕਿ ਸਿੱਖਾਂ ਦੇ ਪਰਿਵਾਰ ਨਾਲ ਸਨ। ਮੁਖੀ ਸਿੱਖਾਂ ਨੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਨਾਲ ਮਿਲ ਕੇ ਮਤਾ ਪਕਾਇਆ ਕਿ ਵਹੀਰ ਦੇ ਇਰਦ ਗਿਰਦ ਚਾਰੇ ਪਾਸੇ ਫੌਜੀ ਸਿੱਖਾਂ ਦੀ ਦੀਵਾਰ ਜਿਹੀ ਬਣਾ ਲਈ ਜਾਵੇ ਤੇ ਵਿਚਕਾਰ ਬੀਬੀਆਂ, ਬੱਚੇ ਤੇ ਬਜ਼ੁਰਗਾਂ ਨੂੰ ਰੱਖ ਕੇ ਬਚਾਉਣ ਦਾ ਯਤਨ ਕੀਤਾ ਗਿਆ। ਨਾਲ ਹੀ ਲੜਦੇ ਹੋਏ ਉਹਨਾਂ ਨੇ ਬਰਨਾਲੇ ਵੱਲ ਨੂੰ ਵਧਣਾ ਸ਼ੁਰੂ ਕਰ ਦਿੱਤਾ। ਅੱਗੇ ਅੱਗੇ ਸਰਦਾਰ ਸ਼ਾਮ ਸਿੰਘ ਜੀ ਤੇ ਅਹਿਮਦਗੜ੍ਹ ਵਾਲੇ ਪਾਸੇ ਸਰਦਾਰ ਜੱਸਾ ਸਿੰਘ ਜੀ ਆਪ ਸਨ। ਮਲੇਰਕੋਟਲੇ ਵਾਲਾ ਪਾਸਾ ਸਰਦਾਰ ਚੜ੍ਹਤ ਸਿੰਘ ਜੀ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸੀ, ਉਹਨਾਂ ਦੀ ਕਮਾਨ ਹੇਠਾਂ ਲੜ ਰਿਹਾ ਸੀ। ਹੁਣ ਸਿੰਘਾਂ ਨੇ ਬੜੀ ਸੂਰਮਗਤੀ ਦੇ ਜੌਹਰ ਵਿਖਾਉਣੇ ਸ਼ੁਰੂ ਕਰ ਦਿੱਤੇ ਤੇ ਘਮਸਾਨ ਦਾ ਯੁੱਧ ਹੁਣ ਦੋ ਤਰਫਾ ਹੋ ਗਿਆ। ਇੱਕਦਮ ਸਾਰੇ ਪਾਸੇ ਭਾਜੜ ਪੈ ਗਈ। ਅਬਦਾਲੀ ਦੇ ਜਰਨੈਲ ਹਰ ਪਾਸਿਓਂ ਕੋਸ਼ਿਸ਼ ਕਰ ਰਹੇ ਸਨ ਕਿ ਖਾਲਸੇ ਦੀ ਜਿਹੜੀ ਡਿਫੈਂਸ ਵਾਲੀ ਲਾਈਨ ਹੈ ਨਾ, ਪਹਿਲੀ ਕਤਾਰ ਨੂੰ ਤੋੜ ਕੇ ਵਿਚਕਾਰਲੇ ਜਿਹੜੇ ਨਿਹੱਥੇ ਨਾ ਲੜਨ ਵਾਲੇ ਬੱਚੇ, ਬਜ਼ੁਰਗ, ਬੀਬੀਆਂ ਸੀ ਤੇ ਉਹਨਾਂ ਨੂੰ ਕਤਲ ਕੀਤਾ ਜਾਵੇ ਪਹਿਲਾਂ। ਜ਼ੈਨ ਖਾਂ ਮਲੇਰਕੋਟਲੇ ਦਾ ਨਵਾਬ ਸਭ ਤੋਂ ਅੱਗੇ ਸੀ। ਸਿੱਖ ਜਾਨਾਂ ਹੂਲ ਕੇ ਲੜ ਰਹੇ ਸਨ, ਪਰ ਫਿਰ ਵੀ ਪਿੱਛੇ ਹਟਦੇ ਸਿੰਘਾਂ ਦਾ ਬਹੁਤ ਜ਼ਿਆਦਾ ਜਾਨੀ ਨੁਕਸਾਨ ਹੋ ਰਿਹਾ ਸੀ। ਸਿੱਖਾਂ ਨੇ ਮਹਾਰਾਜ ਗੁਰੂ ਸਾਹਿਬਾਨ ਜੀ ਨੂੰ ਯਾਦ ਕੀਤਾ। ਗੁਰਬਾਣੀ ਦੀਆਂ ਤੁਕਾਂ ਨੂੰ ਰਸਨਾ ਦੇ ਉੱਤੇ ਉਚਾਰਦੇ ਹੋਏ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾਉਂਦੇ ਰਹੇ। ਉਸ ਵੇਲੇ ਬਸ ਇੱਕ ਗੁਰੂ ਮਹਾਰਾਜ ਸਾਹਿਬ ਜੀ ਦਾ ਆਸਰਾ, ਇੱਕ ਚੜ੍ਹਦੀ ਕਲਾ ਦਾ ਜਜ਼ਬਾ ਕੰਮ ਕਰ ਰਿਹਾ ਸੀ। ਸਿੰਘ ਸਰਦਾਰ ਮੁੜ ਮੁੜ ਕੇ ਖਾਲਸੇ ਨੂੰ ਕਲਗੀਧਰ ਪਿਤਾ ਜੀ ਦੇ ਬਚਨ ਚੇਤੇ ਕਰਾ ਰਹੇ ਸਨ, ਨਾ ਡਰੋਂ ਅਰ ਸੋ ਜਬ ਜਾਏ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋ। 2 ਮੀਲ ਤੱਕ ਤਾਂ ਸਿੰਘ ਬਹੁਤ ਜੋਸ਼ ਨਾਲ ਲੜਦੇ ਹੋਏ ਦੁਸ਼ਮਣਾਂ ਨੂੰ ਪਾੜ-ਪਾੜ ਕੇ ਸੁੱਟਦੇ ਰਹੇ। ਥੋੜ੍ਹੇ ਸਮੇਂ ਵਿੱਚ ਹਰ ਪਾਸੇ ਖੂਨ ਹੀ ਖੂਨ ਨਜ਼ਰ ਆ ਰਿਹਾ ਸੀ। ਅਬਦਾਲੀ ਦੇ ਲਸ਼ਕਰ ਦਾ ਵੀ ਬਹੁਤ ਜਾਨੀ ਨੁਕਸਾਨ ਹੋਇਆ ਤੇ ਸਿੱਖਾਂ ਦਾ ਵੀ। ਸਿੱਖਾਂ ਦੀ ਗਿਣਤੀ ਨਾਲੋਂ ਦੁਸ਼ਮਣ ਫੌਜ ਦੀ ਗਿਣਤੀ ਬਹੁਤ ਹੀ ਜ਼ਿਆਦਾ ਸੀ ਤੇ ਲੜਨ ਤੋਂ ਇਲਾਵਾ ਅਬਦਾਲੀ ਨੇ ਹੋਰ ਕੋਈ ਰਸਤਾ ਸਿੰਘਾਂ ਵਾਸਤੇ ਬਾਕੀ ਨਹੀਂ ਛੱਡਿਆ ਸੀ। ਸਿੰਘਾਂ ਨੇ ਵੀ ਘਿਰ ਕੇ ਕਤਲ ਹੋ ਜਾਣ ਨਾਲੋਂ ਜੂਝ ਕੇ ਸ਼ਹੀਦ ਹੋਣ ਨੂੰ ਬਿਹਤਰ ਸਮਝਿਆ। ਲੜਨ ਵਾਲਿਆਂ ਵਿੱਚ ਹੁਣ 13-14 ਸਾਲ ਦੇ ਬੱਚੇ ਵੀ ਸ਼ਾਮਲ ਹੋਣ ਲੱਗ ਪਏ। ਕਈ ਸਿੰਘਣੀਆਂ ਨੇ ਵੀ ਅੱਗੇ ਵੱਧ ਕੇ ਸੂਰਮਗਤੀ ਦੇ ਜੌਹਰ ਦਿਖਾਏ ਤੇ ਕਈਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕੁਝ ਸਿੰਘਾਂ ਨੇ ਪਾਣੀ ਪਿਆਉਣ, ਜ਼ਖਮੀਆਂ ਨੂੰ ਸੰਭਾਲਣ ਤੇ ਭਾਰੀ ਸਮਾਨ ਚੁੱਕ ਕੇ ਨਾਲ ਤੁਰਨ ਦੀ ਸੇਵਾ ਸੰਭਾਲੀ। ਜ਼ਖਮੀਆਂ ਦੀ ਮੱਲ੍ਹਮ ਪੱਟੀ ਦੀ ਮੁੱਖ ਜ਼ਿੰਮੇਵਾਰੀ ਸਿੰਘਣੀਆਂ ਨੇ ਸਾਂਭੀ ਤਾਂ ਜੋ ਵੱਧ ਤੋਂ ਵੱਧ ਸਿੰਘ ਮੁਕਾਬਲੇ ਲਈ ਵਿਹਲੇ ਹੋ ਸਕਣ। ਕੁਝ ਸਿੰਘਾਂ ਨੇ ਇੱਕ ਖਾਸ ਸੇਵਾ ਸੰਭਾਲੀ ਕਿ ਉਹ ਸੀ ਕਿ ਮਾਰੇ ਗਏ ਅਫਗਾਨੀਆਂ ਦੇ ਸ਼ਸਤਰ ਇਕੱਠੇ ਕਰਕੇ ਖਾਲਸਾਈ ਫੌਜ ਨੂੰ ਦੇਣਾ, ਜਿਸ ਨਾਲ ਜੰਗ ਜਾਰੀ ਰਹਿ ਸਕੇ, ਕਿਉਂਕਿ ਸਿੱਖਾਂ ਕੋਲੇ ਸ਼ਸਤਰ, ਗੋਲਾ ਬਾਰੂਦ ਤਕਰੀਬਨ ਮੁੱਕ ਚੱਲਿਆ ਸੀ। ਨਾ ਹੀ ਸਵੇਰ ਤੋਂ ਕਿਸੇ ਨੇ ਕੁਝ ਛਕਿਆ ਸੀ। ਭੁੱਖੇ ਢਿੱਡ ਕਿਸ ਤਰ੍ਹਾਂ ਲੜਦੇ ਜੂਝਦੇ ਜਾ ਰਹੇ ਸੀ। ਸਿੱਖਾਂ ਦੇ ਜੋਸ਼ ਤੇ ਜੰਗ ਦੇ ਪੈਂਤੜੇ ਦੇਖ ਕੇ ਅਬਦਾਲੀ ਹੱਕਾ ਬੱਕਾ ਰਹਿ ਗਿਆ। ਆਪਣੇ ਸੂਹੀਆਂ ਕੋਲੋਂ ਉਹ ਸਿੱਖਾਂ ਬਾਰੇ ਪਹਿਲਾਂ ਵੀ ਬਹੁਤ ਕੁਝ ਸੁਣ ਚੁੱਕਿਆ ਸੀ, ਪਰ ਇਹ ਪਹਿਲਾ ਮੌਕਾ ਸੀ ਜਦ ਉਹ ਸਿੱਖਾਂ ਨਾਲ ਰੂਬਰੂ ਲੜ ਰਿਹਾ ਸੀ। ਅੱਜ ਆਪਣੇ ਅਹਿਲਕਾਰਾਂ ਕੋਲੋਂ ਵੀ ਸਿੱਖਾਂ ਦੀ ਤਾਰੀਫ ਸੁਣ ਕੇ ਉਹ ਸੜ ਬਲ ਗਿਆ ਤੇ ਅੰਤਰ ਮਨ ਦੇ ਵਿੱਚ ਫੈਸਲਾ ਕਰ ਲਿਆ ਕਿ ਉਹ ਸਿੱਖਾਂ ਦਾ ਨਾਸ਼ ਕਰਕੇ ਹੀ ਦਮ ਲਵੇਗਾ। ਉਸ ਨੇ ਆਪਣੇ ਸਿਪਾਹ ਸਲਾਰ ਵਲੀ ਖਾਂ, ਭੀਖਨ ਖਾਂ, ਜ਼ੈਨ ਖਾਂ ਨੂੰ ਹੋਰ ਤਕੜੇ ਹੋ ਕੇ ਲੜਨ ਦਾ ਹੁਕਮ ਦਿੱਤਾ। ਉਹਨਾਂ ਨੇ ਤਿੰਨੇ ਪਾਸਿਓਂ ਬੜੇ ਵੱਡੇ ਦਸਤੇ ਨਾਲ ਇਕੱਠਾ ਹੀ ਹਮਲਾ ਬੋਲ ਦਿੱਤਾ। ਸਿੱਖ ਗਿਣਤੀ ਵਿੱਚ ਘੱਟ ਹੋਣ ਕਾਰਨ ਇਸ ਨੂੰ ਸਹਾਰ ਨਾ ਸਕੇ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਸ਼ਹੀਦੀਆਂ ਪਾ ਗਏ। ਇਸ ਤਰ੍ਹਾਂ ਸਿੱਖਾਂ ਦੁਆਰਾ ਬਣਾਈ ਹੋਈ ਰੱਖਿਅਕ ਵਾੜ, ਲਾਈਨ ਆਫ ਡਿਫੈਂਸ ਟੁੱਟ ਗਈ ਤੇ ਅੰਦਰੂਨੀ ਜਿਹੜਾ ਵਹੀਰ ਸੀ ਉਸ ਦੇ ਵਿੱਚ ਵੀ ਬਹੁਤ ਜ਼ਿਆਦਾ ਜਾਨੀ ਨੁਕਸਾਨ ਹੋਇਆ। ਅਬਦਾਲੀ ਨੇ ਪੱਕਾ ਮਨ ਬਣਾ ਲਿਆ ਸੀ ਕਿ ਵਹੀਰ ਦੇ ਐਨ ਵਿਚਕਾਰ ਪਹੁੰਚ ਕੇ ਐਸੀ ਕਰੜੀ ਸੱਟ ਮਾਰੀ ਜਾਵੇ ਕਿ ਸਿੱਖ ਕੌਮ ਮੁੜ ਕੇ ਉੱਠ ਨਾ ਸਕੇ। ਪਰ ਸਿੰਘ ਸਰਦਾਰਾਂ ਨੇ ਵੀ ਹੁਣ ਹੁਸ਼ਿਆਰੀ, ਹਿੰਮਤ ਤੋਂ ਕੰਮ ਲੈਂਦਿਆਂ ਹੋਇਆਂ ਆਪਣੇ ਆਪ ਨੂੰ ਸੰਭਾਲਿਆ ਤੇ ਅਬਦਾਲੀ ਦੇ ਨਾਪਾਕ ਇਰਾਦਿਆਂ ਨੂੰ ਰੋਕਣ ਲਈ ਡਟ ਗਏ।
ਮੁੜ ਦੋਹਾਂ ਧਿਰਾਂ ਵਿੱਚ ਅੱਤ ਦੀ ਘਮਸਾਨ ਮੱਚ ਗਈ। ਸਾਰੀ ਧਰਤੀ ਲਹੂ ਨਾਲ ਸਿੰਜੀ ਗਈ, ਲਾਲ ਹੋ ਗਈ। ਹਰ ਪਲ ਜੰਗ ਦਾ ਮੈਦਾਨ ਕੁਝ ਹੋਰ ਹੀ ਰੂਪ ਧਾਰੀ ਜਾ ਰਿਹਾ ਸੀ। ਇਸ ਤਰ੍ਹਾਂ ਲੜਦਿਆਂ ਰਾਤ ਪੈਣ ਤੱਕ ਸਿੱਖ ਤਕਰੀਬਨ 20 ਮੀਲ ਦਾ ਪੈਂਡਾ ਤੈਅ ਕਰ ਚੁੱਕੇ ਸਨ। ਉੱਧਰ ਅਬਦਾਲੀ ਦੇ ਸਿਪਾਹੀ, ਜਿਨ੍ਹਾਂ ਨੇ ਪਹਿਲਾਂ ਲਗਾਤਾਰ 150 ਮੀਲਾਂ ਦਾ ਸਫ਼ਰ ਕੀਤਾ ਸੀ, ਹੁਣ ਕਿਉਂਕਿ ਕਾਬਲ ਤੋਂ ਚੜ੍ਹ ਕੇ ਆ ਰਹੇ ਸੀ ਸਿੱਧੇ ਹੀ, ਤੇ ਹੁਣ ਪਿਛਲੇ 10 ਘੰਟਿਆਂ ਤੋਂ ਫੇਰ ਲੜ ਰਹੇ ਸੀ, ਉਹ ਵੀ ਥੱਕ ਕੇ ਚੂਰ ਹੋ ਗਏ ਸਨ। ਅਖੀਰ ਸੂਰਜ ਢਲਣ ਤੇ ਦੋਹਾਂ ਧਿਰਾਂ ਵੱਲੋਂ ਜੰਗ ਰੁਕ ਗਈ। ਇਤਿਹਾਸ ਮੁਤਾਬਕ ਇਸ ਘੱਲੂਘਾਰੇ ਵਿੱਚ ਤਕਰੀਬਨ 30 ਤੋਂ 35 ਹਜ਼ਾਰ ਸਿੰਘ, ਸਿੰਘਣੀਆਂ ਤੇ ਭੁਜੰਗੀ ਸ਼ਹੀਦ ਹੋ ਗਏ। ਤਕਰੀਬਨ ਉਸ ਸਮੇਂ ਦੀ ਅੱਧੀ ਕੌਮ। ਇੱਕ ਦਿਨ ਵਿੱਚ ਖਾਲਸੇ ਦਾ ਇਸ ਤੋਂ ਵੱਧ ਜਾਨੀ ਨੁਕਸਾਨ ਕਦੇ ਨਹੀਂ ਹੋਇਆ ਸੀ। ਇੱਕ ਪਾਸੇ ਅਬਦਾਲੀ ਸਿੱਖਾਂ ਦਾ ਖੁਰਾ ਖੋਜ ਨਾ ਮਿਟਾ ਸਕਣ ਕਾਰਨ ਬੁਖਲਾਇਆ ਹੋਇਆ ਸੀ, ਕਿਉਂਕਿ ਸਿੱਖ ਹਾਲੇ ਵੀ ਜਿਉਂਦੇ ਸਨ, ਜਿਨ੍ਹਾਂ ਨੂੰ ਉਹ ਆਪਣੀ ਅੱਖੀਂ ਵੇਖ ਚੁੱਕਿਆ ਸੀ। ਇਸ ਖਿਝ ਨੂੰ ਲਾਹੁਣ ਵਾਸਤੇ ਇਸ ਤੋਂ ਪਹਿਲਾਂ ਉਸਨੇ ਕੀ ਕੀਤਾ ਕਿ ਸਿੰਘਾਂ ਨੇ ਬੱਚਿਆਂ ਤੇ ਬੀਬੀਆਂ ਨੂੰ ਤੇ ਬਜ਼ੁਰਗਾਂ ਨੂੰ ਇੱਕ ਬਾਜਰੇ ਦਾ ਖੇਤ ਸੀ, ਬਹੁਤ ਉੱਚੇ ਉੱਚੇ ਟਾਂਡੇ ਸੀ, ਉਹਨਾਂ ਦੇ ਵਿੱਚ ਛੁਪਾ ਦਿੱਤਾ ਸੀ ਤੇ ਅਬਦਾਲੀ ਨੇ ਉਸ ਖੇਤ ਨੂੰ ਅੱਗ ਲਵਾਤੀ ਤੇ ਉਹ ਵੀ ਸਾਰੇ ਅੰਦਰ ਝੁਲਸ ਕੇ 10,000 ਦੇ ਕਰੀਬ ਬੱਚੇ, ਬਜ਼ੁਰਗ, ਬੀਬੀਆਂ ਉਹਦੇ ਵਿੱਚ ਝੁਲਸ ਕੇ, ਜਿਉਂਦੇ ਜੀ ਝੁਲਸ ਕੇ ਉਹ ਸ਼ਹੀਦੀਆਂ ਪ੍ਰਾਪਤ ਕਰ ਗਏ। ਤੇ ਇੱਥੇ ਹੀ ਬੱਸ ਨਹੀਂ ਕੀਤੀ, ਜਾਂਦਿਆਂ ਹੋਇਆਂ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਤੇ ਸ਼ਹੀਦ ਸਿੱਖਾਂ ਦੇ ਸਿਰਾਂ ਨੂੰ ਗੱਡਿਆਂ ਵਿੱਚ ਭਰ ਕੇ ਲਾਹੌਰ ਲੈ ਗਿਆ ਤੇ ਮੁੱਖ ਦਰਵਾਜ਼ਿਆਂ ਦੇ ਵਿੱਚ ਚਿਣਵਾ ਦਿੱਤੇ, ਤਾਂ ਜੋ ਲੋਕਾਂ ਸਾਹਮਣੇ ਆਪਣੀ ਤਾਕਤ ਦਾ ਪ੍ਰਗਟਾਵਾ ਕਰ ਸਕੇ। ਪਰ ਦੂਜੇ ਪਾਸੇ ਇੰਨੇ ਭਾਰੀ ਨੁਕਸਾਨ ਤੋਂ ਵੀ ਖਾਲਸੇ ਦੀ ਕੀ ਦਸ਼ਾ ਸੀ, ਕਿਉਂਕਿ ਮਹਾਰਾਜ ਸਾਹਿਬ ਜੀ ਨੇ ਗੁੜ੍ਹਤੀ ਹੀ ਐਸੀ ਬਖਸ਼ੀ ਸੀ। ਝੱਖੜ ਵਾਓ ਨਾ ਡੋਲਈ ਪਰਬਤ ਮੇਰਾਣ, ਸਿੱਖ ਅਡੋਲ ਰਹੇ ਥਿੜਕੇ ਨਹੀਂ। ਇਸ ਨੂੰ ਖਾਲਸੇ ਲਈ ਅਕਾਲ ਪੁਰਖ ਸਾਹਿਬ ਦੀ ਇੱਕ ਹੋਰ ਖੇਡ, ਇੱਕ ਹੋਰ ਇਮਤਿਹਾਨ ਸਮਝ ਕੇ ਉਹ ਸਹਿ ਗਏ। ਖਿੜੇ ਮੱਥੇ ਭਾਣਾ ਮੰਨਣਾ ਸਿੱਖੀ ਜਜ਼ਬੇ ਨਾਲ, ਇਹ ਸਿੱਖੀ ਸਪਿਰਿਟ ਦਾ ਇੱਕ ਅਟੁੱਟ ਹਿੱਸਾ ਹੈ। ਹਰ ਖੁਸ਼ੀ, ਹਰ ਗਮ ਵਿੱਚ ਸਿੱਖ ਅਰਦਾਸ ਕਰਕੇ ਸ਼ੁਕਰਾਨਾ ਹੀ ਕਰਦੇ ਹਨ, ਕਿਉਂਕਿ ਉਹਨਾਂ ਦੇ ਜੀਵਨ ਦਾ ਫਲਸਫਾ ਹੀ ਮਹਾਰਾਜ ਸਾਹਿਬ ਜੀ ਨੇ ਇਹੀ ਸਮਝਾਇਆ ਹੈ, ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੀਤੈ, ਸੋਗ ਨਹੀਂ ਸਦਾ ਹਰਖੀ ਹੈ, ਸੋਗ ਨਹੀਂ ਸਦਾ ਹਰਖੀ ਹੈ ਰੇ, ਛੋਡ ਨਹੀਂ ਕਿਛ ਲੇਤੈ, ਕਹੋ ਨਾਨਕ ਜਨ ਹਰ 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 ਹੈ, ਕਤ ਆਵੈ ਕਤ ਰਮਤੈ। ਇਸ ਜਜ਼ਬੇ ਦਾ ਸਬੂਤ ਇਸ ਗੱਲ ਤੋਂ ਮਿਲ ਜਾਂਦਾ ਹੈ ਕਿ ਫਿਰ ਸਿੱਖ ਬਹੁਤ ਛੇਤੀ ਉੱਠ ਖੜ੍ਹੇ ਹੋਏ। ਪ੍ਰਾਚੀਨ ਪੰਥ ਪ੍ਰਕਾਸ਼ ਜੋ ਸਰਦਾਰ ਰਤਨ ਸਿੰਘ ਭੰਗੂ ਨੇ ਲਿਖਿਆ ਹੈ, ਜਿਹੜੇ ਸ਼ਹੀਦ ਜਿਨ੍ਹਾਂ ਨੇ ਮੱਸਾ ਰੰਗੜ ਨੂੰ ਮਾਰਿਆ ਸੀ ਨਾ, ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ, ਮਹਿਤਾਬ ਸਿੰਘ ਜੀ ਦੇ ਇਹ ਪੁੱਤਰੇ ਸੀ ਭਾਈ ਰਤਨ ਸਿੰਘ ਭੰਗੂ। ਇਹਨਾਂ ਨੇ ਪੰਥ ਪ੍ਰਕਾਸ਼ ਲਿਖਿਆ ਤੇ ਇਹਨਾਂ ਨੇ ਲਿਖਿਆ ਕਿ 3 ਮਹੀਨਿਆਂ ਬਾਅਦ ਹੀ ਖਾਲਸੇ ਨੇ ਮੁੜ ਜ਼ੈਨ ਖਾਨ ਤੇ ਹਮਲਾ ਕੀਤਾ, ਜੋ ਅਬਦਾਲੀ ਦੀ ਗੈਰ ਮੌਜੂਦਗੀ ਦੇ ਵਿੱਚ ਇਸ ਨੂੰ ਸਹਾਰ ਨਾ ਸਕਿਆ ਤੇ ਅਮਨ ਚੈਨ ਮੁੜ ਕੇ ਕਾਇਮ ਕਰਨ ਲਈ ਮੁਆਵਜ਼ੇ ਵਜੋਂ ਇਸ ਨੇ 50,000 ਰੁਪਏ ਸਿੱਖਾਂ ਨੂੰ ਦਿੱਤੇ, ਮਾਫੀ ਵੀ ਮੰਗੀ। ਇਹ ਗੱਲ ਹੋਰ ਹੈ ਕਿ ਬਾਹਰੀ ਸ਼ਹਿ ਪ੍ਰਾਪਤ ਹੋਣ ਤੇ ਉਹ ਫਿਰ ਪੁਰਾਣੇ ਰਵੱਈਏ ਤੇ ਆ ਗਏ। ਇਹਨਾਂ ਦਾ ਕੋਈ ਧਰਮ ਈਮਾਨ ਤਾਂ ਹੁੰਦਾ ਨਹੀਂ, ਜਦੋਂ ਲੋੜ ਪੈਂਦੀ ਸੀ ਤਾਂ ਸਿੱਖਾਂ ਨਾਲ ਬਣਾ ਲੈਂਦੇ ਸੀ, ਮੁੜ ਕੇ ਫੇਰ ਦੁਸ਼ਮਣੀਆਂ ਕੱਢਣ ਲੱਗ ਜਾਂਦੇ ਸੀ। ਤੇ ਇਸ ਘੱਲੂਘਾਰੇ ਤੋਂ ਸਿਰਫ 9 ਮਹੀਨਿਆਂ ਬਾਅਦ ਹੀ ਸਿੱਖ ਮੁੜ ਆਪਣੇ ਆਪਣੇ ਟਿਕਾਣਿਆਂ ਤੇ ਆ ਗਏ। ਉਸੇ ਸਾਲ ਬੰਦੀ ਛੋੜ ਦਿਵਸ ਦੇ ਉੱਤੇ ਸ੍ਰੀ ਅੰਮ੍ਰਿਤਸਰ ਸਾਹਿਬ ਬੜਾ ਭਾਰੀ ਇਕੱਠ ਹੋਇਆ। ਜਿਹੜੇ ਸਿੰਘ ਘੱਲੂਘਾਰੇ ਤੋਂ ਬਚ ਗਏ ਸਨ, ਉਹ ਮੁੜ ਵਹੀਰਾਂ ਘੱਤ ਕੇ ਸਰਗਰਮ ਹੋ ਰਹੇ ਸਨ। ਕਈ ਗ੍ਰਸਥੀ ਸਿੱਖਾਂ ਨੇ ਵੀ ਵਹੀਰਾਂ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਤਾਂ ਜੋ ਖਾਲਸੇ ਦੀ ਤਾਕਤ ਹੋਰ ਮਜ਼ਬੂਤ ਹੋ ਸਕੇ। ਪੂਰੇ ਦੇਸ਼ ਤੋਂ ਸੈਂਕੜੇ ਨੌਜਵਾਨ ਬੱਚੇ ਬੱਚੀਆਂ ਅੰਮ੍ਰਿਤਪਾਨ ਕਰਕੇ ਪੰਥ ਦੀ ਮੁੱਖ ਧਾਰਾ ਵਿੱਚ ਜੁੜ ਗਏ। ਸਿੱਖਾਂ ਨੇ ਅੰਮ੍ਰਿਤ ਸਰੋਵਰ ਦੀ ਸਫਾਈ ਕਰਵਾਈ, ਮੁੜ ਕੇ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਉਸਾਰਿਆ, ਪਰ ਅਬਦਾਲੀ ਖਿਲਾਫ ਗੁੱਸਾ ਬਰਕਰਾਰ ਰਿਹਾ, ਜਿਸ ਨੂੰ ਦਲ ਖਾਲਸੇ ਨੇ ਸੰਨ 1764 ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਯੁੱਧ ਕਰਦਿਆਂ ਹੋਇਆਂ ਜਹਾਨ ਖਾਨ ਨੂੰ ਗੋਲੀ ਮਾਰ ਕੇ ਉਤਾਰਿਆ ਤੇ ਬਾਬਾ ਜੀ ਇਸ ਜੰਗ ਦੇ ਵਿੱਚ ਸ਼ਹੀਦ ਹੋ ਗਏ। ਇਹ ਦੁਸ਼ਮਣਾਂ ਲਈ ਸਾਫ਼ ਚੁਣੌਤੀ ਸੀ ਕਿ ਤੁਸੀਂ ਮਾਰ ਕੇ ਵੀ ਨਾਕਾਮਯਾਬ ਹੋ ਤੇ ਅਸੀਂ ਮਰ ਕੇ ਵੀ ਕਾਮਯਾਬ ਹਾਂ। ਇਸ ਦੇਸ਼ ਵਿੱਚ ਐਸੇ ਸਾਕੇ ਉਸ ਤੋਂ ਬਾਅਦ ਵੀ ਮੁੜ ਮੁੜ ਕੇ ਸਿੱਖਾਂ ਨਾਲ ਵਾਪਰਦੇ ਰਹੇ ਹਨ, ਪਰ ਗੁਰਦੇਵ ਪਿਤਾ ਜੀ ਦੀ ਕਿਰਪਾ ਨਾਲ ਹਰ ਵਾਰੀ ਸਿੱਖਾਂ ਨੇ ਅਡੋਲ ਰਹਿ ਕੇ ਉਹੀ ਜਵਾਬ ਦਿੱਤਾ ਜੋ ਸੰਨ 1762 ਦੇ ਵਿੱਚ ਅਬਦਾਲੀ ਨੂੰ ਦਿੱਤਾ ਸੀ। ਸਿੰਘਾਂ ਕਦੇ ਝੁਕਣਾ ਨਹੀਂ, ਸਿੰਘਾਂ ਕਦੇ ਮੁੱਕਣਾ ਨਹੀਂ, ਸਿੰਘਾਂ ਨੂੰ ਝੁਕਾਉਣ ਵਾਲਾ, ਸਿੰਘਾਂ ਨੂੰ ਮੁਕਾਉਣ ਵਾਲਾ ਖਿਆਲ ਇੱਕ ਜਨੂੰਨ ਹੈ। ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ, ਕਿਉਂਕਿ ਹਾਲੇ ਤਾਂ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਜਿੱਥੇ ਇਸ ਘੱਲੂਘਾਰੇ ਨੇ ਜ਼ੁਲਮ ਤੇ ਜ਼ਾਲਮ ਦੀਆਂ ਅੱਤ ਦੀਆਂ ਜੋ ਬਹੁਤ ਹੀ ਜ਼ਿਆਦਾ ਨੀਵੀਆਂ ਰੁਚੀਆਂ ਸੀ ਉਹਨਾਂ ਨੂੰ ਪ੍ਰਗਟ ਕੀਤਾ, ਕਮੀਨਗੀਆਂ ਨੂੰ ਪ੍ਰਗਟ ਕੀਤਾ, ਉੱਥੇ ਹੀ ਇਸ ਨੇ ਸਿੱਖਾਂ ਦੀ ਸਹਿਣ ਸ਼ਕਤੀ ਤੇ ਗੁਰੂ ਚਰਨਾਂ ਤੇ ਸਭ ਕੁਝ ਸਮਰਪਿਤ ਕਰ ਦੇਣ ਦੇ ਜਜ਼ਬੇ ਲਈ ਬੜੀ ਵੱਡੀ ਕਸਵੱਟੀ ਪੇਸ਼ ਕੀਤੀ, ਜਿਸ ਵਿੱਚ ਤਪ ਕੇ ਸਿੱਖ ਕੰਚਨ ਵਾਂਗੂ ਨਿਰੋਲ, ਨਰੋਏ ਤੇ ਹੋਰ ਲਿਸ਼ਕਦੇ ਹੋਏ ਬਾਹਰ ਆਏ। ਪੰਥ ਦੀ ਨੁਹਾਰ ਹੋਰ ਵੀ ਨਿਖਰ ਗਈ। ਜਿੱਥੇ ਇਸ ਘੱਲੂਘਾਰੇ ਨੇ ਅਬਦਾਲੀ ਜਿਹੇ ਹੰਕਾਰੀਆਂ ਨੂੰ ਸਿੱਖੀ ਸਿਦਕ ਦੀ ਮਜ਼ਬੂਤ ਚੱਟਾਨ ਨਾਲ ਟਕਰਾਉਣ ਦਾ ਮਜ਼ਾ ਚਖਾਇਆ, ਉੱਥੇ ਹੀ ਆਉਣ ਵਾਲੇ ਸਮੇਂ ਵਿੱਚ ਵੀ ਹਰ ਸਿੱਖ ਵਿਰੋਧੀ ਤਾਕਤਾਂ ਲਈ ਚੇਤਾਵਨੀ ਸੀ ਇੱਕ ਗੱਲ ਜ਼ਰੂਰ ਸੀ ਕਿ ਇਸ ਘੱਲੂਘਾਰੇ ਨੇ ਸਿੱਖਾਂ ਨੂੰ ਇਸ ਔਖੇ ਸਮੇਂ ਵਿੱਚ ਵੀ ਇਕਜੁੱਟ ਹੋਣ ਦਾ ਮੌਕਾ ਦੇ ਦਿੱਤਾ, ਜਿਸ ਨੇ ਇੱਕ ਕਮਾਲ ਦਾ ਇਤਿਹਾਸ ਸਿਰਜਿਆ। ਇਹ ਯੁੱਧ ਸਿੱਖ ਕੌਮ ਲਈ ਵੀ ਇੱਕ ਚਾਨਣ ਮੁਨਾਰਾ ਹੈ, ਜੋ ਸਾਨੂੰ ਨਾ ਸਿਰਫ ਭਵਿੱਖ ਵਿੱਚ ਹੀ ਇਕਜੁੱਟ ਹੋ ਕੇ ਜੂਝਣਾ ਸਿਖਾ ਰਿਹਾ ਹੈ, ਸਗੋਂ ਸੁਚੇਤ ਰਹਿਣ ਦਾ ਵੀ ਸੰਦੇਸ਼ ਦੇ ਰਿਹਾ ਹੈ। ਉਹ ਗੁਰਸਿੱਖ ਮਹਾਨ ਹਨ, ਜਿਨ੍ਹਾਂ ਨੇ ਗੁਰੂ ਮਹਾਰਾਜ ਸਾਹਿਬ ਦੇ ਭਰੋਸੇ ਨਾ ਸਿਰਫ ਜ਼ਾਲਮਾਂ ਦੇ ਦੰਦ ਖੱਟੇ ਕੀਤੇ, ਸਗੋਂ ਆਪਣੀਆਂ ਵਡਮੁੱਲੀਆਂ ਜਾਨਾਂ ਵਾਰ ਕੇ ਪਿਆਰ ਦਾ ਸਬੂਤ ਵੀ ਦਿੱਤਾ ਤੇ ਨਾਲ ਹੀ ਆਪਣੀ ਸੂਝ-ਬੂਝ ਰਾਹੀਂ ਕੌਮ ਨੂੰ ਨਾਸ਼ ਹੋਣ ਤੋਂ ਵੀ ਬਚਾ ਲਿਆ। ਕੁੱਪਰ ਹੀੜ ਦਾ ਸਥਾਨ, ਜਿੱਥੇ ਹੁਣ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਉੱਥੇ ਤਾਮੀਰ ਕੀਤੇ ਹਨ, ਤੇ ਉੱਥੇ ਸਾਰੇ ਸਾਰੇ ਸਿੱਖ ਜਰਨੈਲਾਂ ਦੇ ਬਹੁਤ ਵੱਡੇ ਵੱਡੇ ਬੁੱਤ ਬਹੁਤ ਸੋਹਣੇ ਸਜਾਏ ਹੋਏ ਹਨ ਕਿ ਜਿਨ੍ਹਾਂ ਨੇ ਕਮਾਲ ਦੀ ਲੀਡਰਸ਼ਿਪ ਦਾ ਸਬੂਤ ਦਿੱਤਾ ਕਿ ਇੰਨੇ ਇੰਨੇ ਫੱਟ ਖਾ ਕੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਸੋ ਆਪਾਂ ਵੀ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਸਾਰੇ ਸ਼ਹੀਦਾਂ ਨੂੰ ਯਾਦ ਕਰਕੇ ਦਿਲੋਂ ਸ਼ਰਧਾਂਜਲੀ ਦਿੰਦੇ ਹਾਂ।